ਲੈ ਦੋਸਤੋ, ਧਨੌਲਾ ਪਸ਼ੂ ਮੰਡੀ ਤੇ ਇੱਕ ਤੁਹਾਨੂੰ ਪਿਓਰ ਸਾਹ ਕਾਲੀ ਮੋਹਰਾ ਨਸਲ ਦੀ ਮੱਝ ਦਿਖਾ ਰਹੇ ਹਾਂ ਜੀ। ਚੈੱਕ ਕਰੋ ਤੁਸੀਂ ਤੇ ਆਰਡਰ ਵਗੈਰਾ ਚੈੱਕ ਕਰੋ ਜੀ ਪਹਿਲਾਂ ਤਾਂ ਤੁਸੀਂ। ਪਿਓਰ ਸਾਹ ਕਾਲੀ ਬਹੁਤ ਚੰਗੀ ਮੱਝ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਸੂਈ ਹੋਈ ਹੈ ਜੀ ਤਾਜੀ। ਤੇ ਆਪਾਂ ਤੁਹਾਡੀ ਬਾਈ ਨਾਲ ਵੀ ਗੱਲਬਾਤ ਕਰਾਉਣੇ ਆ ਜੀ, ਕੀ ਮੁੱਲ ਕਰਦੇ ਆ ਜਾਂ ਕਿੰਨੇ ਦੀ ਇਹਨਾਂ ਨੇ ਮੱਝ ਇਹ ਵੇਚਣੀ ਹੈ। ਵੀਰੇ, ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ ਇਹ?
ਇਹ ਹੈਗੀ ਆ ਬਾਈ ਪੱਚੀ ਕੁ ਦਿਨਾਂ ਦੀ ਸੂਈ ਸੀ।
ਕਿੰਨਵੇਂ ਸੂਏ ਸੂਈ ਹੈ?
ਸੂਆ ਦੂਜਾ ਬਾਈ।
ਸੂਆ ਦੂਜਾ।
ਹੂੰ।
ਹੁਣ ਕਿੰਨਾ ਦੁੱਧ ਦੇ ਥੱਲੇ ਰੈਡੀ ਹੈਗਾ?
ਦੁੱਧ ਹੈਗਾ ਬਾਈ ਬਾਰਾਂ ਲੀਟਰ ਤਿਆਰ।
ਹੁਣ ਤਿਆਰ ਹੈਗਾ।
ਹਾਂ ਜਮਾ।
ਕਿੰਨਾ ਕੁ ਐਤਕੀ ਸੂਏ ਦੁੱਧ ਕੱਢੂਗੀ ਜੀ, ਵਧੂਗੀ?
ਬਾ ਬਾਰਾਂ ਤੇਰਾਂ ਕੱਢ ਦੂ ਬਾਈ।
ਠੀਕ ਆ। ਕਿਹੜਾ ਏਰੀਆ ਆਪਣਾ, ਕਿਹੜਾ ਪਿੰਡ ਆ ਬਾਈ?
ਪਿੰਡ ਲੋਹਾ ਕਿਹੜਾ ਬਾਈ।
ਪਿੰਡ ਲੋਹਾ।
ਜ਼ਿਲ੍ਹਾ ਸੰਗਰੂਰ।
ਠੀਕ। ਕੀ ਮੁੱਲ ਕਰਦੇ ਹੋ ਬਾਈ ਇਹਦਾ?
ਮੁੱਲ ਬਾਈ ਇੱਕ ਚਾਲੀ ਕਰਦੇ ਆ।
ਇੱਕ ਚਾਲੀ ਕਰਦੇ ਹੋ। ਕਿੰਨੇ ਦੀ ਛੱਡ ਦੋਗੇ?
ਬਾ ਮਾਨਦਾਨ ਕਰ ਦਾਂਗੇ ਬਾਈ ਵਿੱਚ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਇੱਕ ਚੁਤਾਲੀ ਦਸ ਪੰਜ ਸੌ ਅਠਾਰਾਂ।
ਅਠੱਤਰ ਇੱਕ ਚੁਤਾਲੀ ਦਸ ਪੰਜ ਸੌ ਅਠਾਰਾਂ। ਲੈ ਦੋਸਤੋ, ਇਹ ਬਾਈਆਂ ਦਾ ਹੀ ਕੰਟੈਕਟ ਨੰਬਰ ਹੈ ਤੇ ਬਾਈ ਕਹਿੰਦੇ ਮਾਨਤਾਨ ਕਰ ਦਾਂਗੇ। ਕਿਸੇ ਵੀਰ ਨੇ ਖਰੀਦਣੀ ਆ ਤਾਂ ਫੋਨ ਤੁਸੀਂ ਲਾ ਸਕਦੇ ਹੋ ਬਾਈਆਂ ਨੂੰ। ਚੈੱਕ ਕਰ ਲਓ ਤੁਸੀਂ। ਬੱਚਾ ਕੀ ਆ ਪਿੱਛੇ ਬਾਈ ਇਹਦੇ?
ਕੱਟਾ ਬਾਈ।
ਪਿੱਛੇ ਕੱਟਾ ਹੈਗਾ।
ਉਹ ਸਾਈ ਇਹ ਤਾਂ ਕੋਈ ਗੱਲ ਹੀ ਨਹੀਂ।